ਲਓ ਸੰਗਤ ਜੀ, ਆਹ ਦੇਖੋ, ਆਹ ਵੀ ਸਤਲੁਜ ਦਰਿਆ ਦਾ ਪਾਣੀ ਆ। ਇਹ anandpursahib ਦੇ ਲਾਗੇ ਜੋ ਕੀਰਤਪੁਰ ਸਾਹਿਬ ਪੈਂਦਾ ਗੁਰਦੁਆਰਾ ਸਾਹਿਬ, ਜਿੱਥੇ ਸੰਗਤਾਂ ਅਸਤ ਪਾਉਣ ਜਾਂਦੀਆਂ, ਇੱਥੇ ਫੁੱਲ ਪਾਏ ਜਾਂਦੇ ਆ। ਤੇ ਆਹ ਦੇਖੋ, ਥੱਲਿਓਂ ਪੱਕਾ ਕੀਤਾ ਹੋਇਆ ਭਾਵੇਂ ਫਰਸ਼, ਇੱਥੋਂ ਥੋੜ੍ਹਾ ਪਾਣੀ ਇੱਧਰ ਦੀ ਕੱਢਿਆ ਹੋਇਆ ਕਿ ਸੰਗਤਾਂ ਇਸ਼ਨਾਨ ਵੀ ਕਰ ਸਕਦੀਆਂ, ਇੱਥੇ ਫੁੱਲ ਵੀ ਅਸਤ ਵੀ ਪਾ ਸਕਦੀਆਂ। ਤੇ ਆਹ ਦੇਖੋ ਕਿਵੇਂ ਸੰਗਤਾਂ ਇੱਥੇ ਵਿੱਚ ਬੱਚੇ ਇਸ਼ਨਾਨ ਵੀ ਕਰ ਰਹੇ ਆ। ਗਰਮੀ ਦਾ ਟਾਈਮ ਸੀਗਾ ਤੇ ਜਦੋਂ ਅਸੀਂ ਪਾਣੀ ਪੀਤਾ ਨਾ, ਇਹ ਜਿਵੇਂ ਕਹਿੰਦੇ ਆ ਨਾ ਆਨੰਦ ਆ ਗਿਆ, ਪਾਣੀ ਪੀਤਾ, ਪਤਾ ਨਹੀਂ ਵੀ ਪੇਟ 'ਚ ਪਾਣੀ ਕਿੱਧਰ ਗਿਆ, ਕੋਈ ਅਫਰੇਵਾਂ ਨਹੀਂ, ਕੋਈ ਕੁਛ ਨਹੀਂ, ਪਾਣੀ ਇੰਨਾ ਸਵਾਦ ਆ, ਫਿਰ ਠੰਡਾ ਵੀ ਆ। ਫਿਰ ਆਹ ਜਿਹੜੀਆਂ ਸੰਗਤਾਂ ਵਿੱਚ ਫੁੱਲ ਪਾਉਂਦੀਆਂ, ਦੇਖੋ ਅੱਡੋ ਅੱਡ ਦੀਂਹਦੇ ਆ ਉਵੇਂ ਹੀ। ਆਹ ਦੇਖੋ, ਇਹ ਫੁੱਲ ਆ ਜਿਹੜੇ ਜੀ ਚੜ੍ਹਾਈ ਕਰ ਜਾਂਦੇ ਆ, ਉਹਨਾਂ ਦੇ ਫੁੱਲ ਪਾਏ ਜਾਂਦੇ ਆ ਨਾ। ਆਹ ਬਿਲਕੁਲ ਉਵੇਂ ਦੀਂਹਦੇ ਆ ਉੱਤੋਂ। ਮੈਂ ਕਹਿੰਦਾ ਕੋਈ ਵੀ ਕੀੜੀ ਆ ਨਾ, ਜਿਵੇਂ ਕਹਿੰਦੇ ਆ ਤੁਰੀ ਜਾਂਦੀ, ਉਹ ਵੀ ਦੀਂਹਦੀ, ਇੰਨਾ ਪਾਣੀ ਸਾਫ਼ ਆ। ਆਹ ਹੁਣ ਆਪਾਂ ਵੇਖੀ ਜਾਂਦੇ ਆ, ਵੇਖੋ ਅੱਡੋ ਅੱਡ ਫੁੱਲ ਕਿਵੇਂ, ਆਹ ਦੇਖੋ ਕਿਵੇਂ ਢੇਰ ਲੱਗੇ ਪਏ ਫੁੱਲ, ਉਵੇਂ ਹੀ ਦੀਂਹਦੇ ਆ, ਭਾਵੇਂ ਅੱਗੇ ਰੁੜੀ ਜਾਂਦੇ ਆ ਨਾਲ ਦੀ ਨਾਲ। ਇੱਥੋਂ ਥਾਂ ਪੱਕਾ ਕੀਤਾ ਹੋਇਆ, ਇਸ ਕਰਕੇ ਪਾਣੀ ਇਹਦਾ ਠੰਡਾ ਵੀ ਆ, ਸਵਾਦ ਵੀ ਆ। ਉੱਤੋਂ ਪਹਾੜਾਂ 'ਚੋਂ ਜਿਹੜਾ ਪਾਣੀ ਆਉਂਦਾ, ਇਹ ਅੱਗੇ ਜਾ ਕੇ ਲੁਧਿਆਣੇ ਜਾ ਕੇ ਪਾਣੀ ਜਿਹੜਾ ਉਹ ਫੈਕਟਰੀਆਂ ਵਾਲੇ ਖਰਾਬ।